ਖਰੀਆਂ।
ਸਹੁਰਿਆਂ ਦੀ ਸਦਾ ਉਹ ਮਦੀ ਸਲੋਤ ਜੀ, ਜਿਨ੍ਹਾਂ ਨੇ ਮੌਤ ਮੰਗੀ, ਜਿਨ੍ਹਾਂ ਨੇ ਮੌਤ ਮੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।
ਕਰਮੋਂ ਦੀ ਬੋਲੀ ਵੱਜੀ ਸੀਨਾ ਚੀਰ ਗਈ, ਲੱਗ ਗਈ ਦਰਾਣੀ ਨੂੰ। ਬਾਬੇ ਬੁੱਢੇ ਵੱਲ ਕੱਤਤਾ ਵਹੀਰ ਨੂੰ, ਪੜੇ ਗੁਰਬਾਣੀ ਨੂੰ ਜੀ, ਪੜੇ ਗੁਰਬਾਣੀ ਨੂੰ।
ਗਈ ਨਾ ਜਹਾਨ ਵਿੱਚ ਗੰਗਾ ਆਤ ਜੀ, ਦਾਤ ਮਿਲੀ ਮੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।
ਦਿੱਲੀ ਦੀ ਸੰਗਤ ਸਾਖੀ ਸੁਣ ਇੱਟ ਦੀ, ਚੰਦੂ ਦਾ ਸਾਕ ਮੋੜਿਆ। ਮਿੱਟ ਜਾਣ ਫੱਟ ਦੇ ਨਾ ਪਾਰਲੀਮੈਂਟ ਦੀ, ਕਿੰਨਾ ਵੀ ਜੋੜ ਜੋੜਿਆ, ਕਿੰਨਾ ਵੀ ਜੋੜ ਜੋੜਿਆ।
ਇਸ ਗੱਲੋਂ ਵੱਧ ਗਈ ਗੁਰਾਂ ਦੀ ਦਾਤ ਜੀ, ਇਸ ਗੱਲੋਂ ਵੱਧ ਗਈ ਗੁਰਾਂ ਦੀ ਦਾਤ ਜੀ, ਸਰੀਰ ਸਹਿ ਤੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।
ਦਸਵਾਂ ਪਿਤਾ ਗੋਰਾਂ ਦਾ ਸੀਸ ਵਾਰਿਆ, ਹਿੰਦੁਸਤਾਨ ਬਦਲੇ। ਮਾਤਾ ਦੇ ਸਮੇਤ ਸਾਹਿਬਜ਼ਾਦੇ ਵਾਰਿਆ, ਸਿੱਖੀ ਦੀ ਸ਼ਾਨ ਬਦਲੇ, ਸਿੱਖੀ ਦੀ ਸ਼ਾਨ ਬਦਲੇ।
ਕੰਧ ਸਰਹੰਦ ਜੀ ਚ ਜਾਣਾ ਬਹੁਤ ਜੀ, ਜਿਹਨੇ ਧੁੱਪ ਚੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।
ਬੋਲੀ ਮਾਰ ਸੁੱਖਾ ਸਿੰਘ ਖੂਹ ਚੋਂ ਕੱਢਿਆ, ਲੱਗੀ ਵਾਂਗ ਬਾਣ ਦੇ। ਬੀਕਾਨੇਰ ਆਣ ਸਿੰਘ ਮੱਸਾ ਵੱਢਿਆ, ਹੈ ਤਮਾਮ ਜਾਣਦੇ ਜੀ, ਤਮਾਮ ਜਾਣਦੇ।
ਸਿੱਖੀ ਨੂੰ ਅਣਖ ਦੇ ਮਦੀਤ ਰਾਤ ਜੀ, ਸਿੱਖੀ ਨੂੰ ਅਣਖ ਦੇ ਮਦੀਤ ਰਾਤ ਜੀ, ਤੇ ਗੁਣਾਂ ਦੀ ਟੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।
ਸ਼ੇਰਾਂ ਦੇ ਨੀ ਪੁੱਤਰ ਚੁਕਾਇਆ ਚੁੱਕਦੇ, ਪਾਉਂਦੇ ਰਹਿਣ ਜੱਲੀਆਂ। ਗਿੱਦੜੇ ਨੀ ਸ਼ੇਰਾਂ ਦੇ ਨਜ਼ਦੀਕ ਟੁੱਕਦੇ, ਖਾਵਦੇ ਨੇ ਛੱਲੀਆਂ ਜੀ, ਖਾਵਦੇ ਨੇ ਮੱਲੀਆਂ।
ਪਿੱਠ ਦੇ ਕੇ ਕਹਿਰ ਮਾਰਦੇ ਕਮਾਤ ਜੀ, ਜਿਨ੍ਹਾਂ ਦਾ ਕੋਈ ਨਾ ਸੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।
ਹੰਸਾਂ ਦੀ ਥੋੜੇ ਦਿਨ ਹੁੰਦੀ ਜ਼ਿੰਦਗੀ ਏ।
ਹੰਸਾਂ ਦੀ ਥੋੜੇ ਦਿਨ ਹੁੰਦੀ ਜ਼ਿੰਦਗੀ, ਉਹ ਮੋਤੀ ਰੈਣ ਟੋਲਦੇ। ਸੈਂਕੜੇ ਬਰਸ ਖਾਣ ਕਾਵ ਗੰਦਗੀ, ਰੂੜੀਆਂ ਫਰੋਲਦੇ ਜੀ, ਰੂੜੀਆਂ ਫਰੋਲਦੇ।
ਬਹੁਤੀ ਨਾਲ ਥੋੜੀ ਚੰਗੀ ਐ ਭਗੌਤ ਜੀ, ਆ ਕਹਿੰਦੇ ਸਤ ਸੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।
ਘਾਈਆਂ ਕੋਲੋਂ ਅਰਥ ਕਰਾਵੇਂ ਪਾਤਸ਼ਾਹ ਚੋਜੀ ਦਸਮੇਸ਼ ਜੀ, ਲੱਖਾਂ ਨਾਲ ਇੱਕ ਨੂੰ ਲੜਾਵੇਂ ਪਾਤਸ਼ਾਹ, ਦੇ ਕੇ ਉਪਦੇਸ਼ ਜੀ, ਜੀ ਦੇ ਕੇ ਉਪਦੇਸ਼ ਜੀ।
ਭੁੱਲੀਏ ਨਾ ਕਦੇ ਉਸ ਦੀ ਡੰਡੋਤ ਜੀ, ਭੁੱਲੀਏ ਨਾ ਕਦੇ ਉਸ ਦੀ ਡੰਡੋਤ ਜੀ, ਮੁਰਾਦ ਮਿਲੇ ਮੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।
ਬੱਦਲਾਂ ਚੋਂ ਚੰਨ ਜਿਵੇਂ ਆਇਆ ਵਾਰਸੀ, ਉਹ ਸਿੰਘ ਨਿਕਲੇ ਚੱਲੋਂ। ਬੋਲੀ ਬੱਚੇ ਆ ਗਿਆ ਸਿੰਘਾਂ ਦੇ ਕਾਲ ਜੀ, ਇੱਕ ਨਿੱਕੀ ਜਿਹੀ ਗੱਲੋਂ ਜੀ, ਇੱਕ ਨਿੱਕੀ ਜਿਹੀ ਗੱਲੋਂ।
ਦੂਜੀ ਵਾਰੀ ਹੋ ਗਈ ਅਣਖ ਦੀ ਬਜੋਤ ਜੀ, ਤੁਰੇ ਦੋਵੇਂ ਜੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।
ਮੋਹਨ ਸਿੰਘਾ ਤੁਰੇ ਕੁਰਬਾਨੀ ਦੇਣ ਨੂੰ, ਉਹ ਕੇ ਅੱਗੇ ਨੂੰ ਰਵਾਂ। ਸੜਕੇ ਉੱਤੇ ਖੜ ਗਏ ਮਸੂਲ ਲੈਣ ਨੂੰ, ਸਿਰ ਆ ਗਿਆ ਸਮਾਂ ਜੀ, ਸਿਰ ਆ ਗਿਆ ਸਮਾਂ।
ਨੂਰ ਦੀ ਸਿਰਾਂ ਦੀ ਲਿਖੀ ਐ ਪਗਾਤ ਜੀ, ਨੂਰ ਦੀ ਸਿਰਾਂ ਦੀ ਲਿਖੀ ਐ ਪਗਾਤ ਜੀ, ਸਫਿਆਂ ਚ ਰੰਗੀ ਐ। ਅਣਖ ਦਾ ਜਿਊਣਾ ਮਰਦਾਂ ਦੀ ਮੌਤ ਜੀ, ਥੋੜੇ ਦਿਨ ਚੰਗੀ ਐ, ਥੋੜੇ ਦਿਨ ਚੰਗੀ ਐ ਜੀ, ਥੋੜੇ ਦਿਨ ਚੰਗੀ ਐ।